ਜਾਣ ਚੁੱਕੇ ਆ ਕਿ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਕੇਜਰੀਵਾਲ ਲਿਆਉਂਦਾ ਫਾਰਮੂਲੇ, ਉਹ ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਆਉਂਦੇ, ਤਾਂ ਫਿਰ ਇਹਨਾਂ ਨੂੰ ਯੂ ਟਰਨ ਕਰਨਾ ਪੈਂਦਾ। ਜਿੱਦਾਂ ਦੀ ਸਰਕਾਰ ਬਣੀ ਹੈ, ਕੋਈ ਇੱਕ ਫਾਰਮੂਲਾ ਦੱਸ ਦਿਓ ਜਿਹੜਾ ਕਿ ਇਹਨਾਂ ਦਾ ਪਾਸ ਹੋਇਆ ਹੋਵੇ। ਸੋ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਅਸੀਂ ਇਹਦੀ ਨਿੰਦਿਆ ਨਹੀਂ ਕਰਦੇ, ਪਰ ਸਰਕਾਰ ਇਹ ਸੋਚੇ ਕਿ ਲੈਂਡ ਜਿੱਥੇ ਬੰਜਰ ਭੂਮੀ ਪਈ ਆ ਸਾਡੀ, ਜਿੱਥੇ ਮਤਲਬ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਉਹਨੂੰ ਵਰਤੋਂ 'ਚ ਲਵੇ। ਪੰਜਾਬ ਦੇ ਵਿੱਚ ਮੈਂ ਸੈਣੀ ਸਾਹਿਬ ਤੁਹਾਨੂੰ ਦੱਸਦਾ ਕਿ ਬਹੁਤਿਆਂ ਸਾਰਿਆਂ ਪਿੰਡਾਂ 'ਚ ਲੋਕਾਂ ਕੋਲੇ ਰਜਿਸਟਰੀਆਂ ਹੀ ਹੈ ਨਹੀਂ ਘਰਾਂ ਦੀਆਂ। ਸ਼ਹਿਰਾਂ ਦੇ ਵਿੱਚ ਲਗਭਗ ਹਰ ਸ਼ਹਿਰ 'ਚ 50% ਕਬਜ਼ੇ ਵਾਲੀਆਂ ਥਾਵਾਂ ਤੇ ਲੋਕ ਬੈਠੇ। ਗੱਲ ਇਹ ਹੈ ਕਿ ਲੈਂਡ ਪੂਲਿੰਗ ਤੇ land ceiling Act ਆ, ਇਹ ਵੱਖਰੀਆਂ ਵੱਖਰੀਆਂ ਸਕੀਮਾਂ ਹੈਗੀਆਂ ਸਕੀਮਾਂ। ਲੈਂਡ ਪੂਲਿੰਗ ਐਕਟ ਆ ਜਿਹੜਾ ਇਹਨਾਂ ਨੇ ਕਾਨੂੰਨ, ਜਿਹੜੀ ਇਹਨਾਂ ਨੇ ਪਾਲਿਸੀ ਲਿਆਂਦੀ ਆ, ਉਹ ਲਾਗੂ ਹੋ ਸਕਦੀ ਹੈ। ਉਹਨੂੰ ਲਾਗੂ ਕਰਨ ਦਾ ਇੱਕ ਢੰਗ ਹੈ ਜਿਹਨੂੰ ਕਿ ਪਬਲਿਕ ਓਪੀਨੀਅਨ ਲੈ ਕੇ ਜਿੱਥੇ ਜਿੱਥੇ ਇਹ ਜਿਹੜੀਆਂ ਬੇਆਬਾਦ ਜ਼ਮੀਨਾਂ, ਉੱਥੇ ਸਾਰਾ ਕੁਝ ਹੋ ਸਕਦਾ।
ਪਬਲਿਕ ਓਪੀਨੀਅਨ ਲਿੱਤਾ ਜਾ ਸਕਦਾ ਸੀਗਾ। ਇਹ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ Land Ceiling Act ਤੇ Land Pooling Policy ਤੇ। ਸਾਡੇ ਨਾਲ ਮੌਜੂਦ ਨੇ ਸਾਡੇ ਸਟੂਡੀਓ ਵਿੱਚ avtar singh sahota ਜੀ। ਇਹਨਾਂ ਤੋਂ ਹੀ ਜਾਣਾਂਗੇ ਕਿ ਇਹ ਦੋਨਾਂ ਵਿੱਚ ਕੀ ਡਿਫਰੈਂਸ ਹੈ। ਇਹ ਜਿਹੜਾ ਇਹਨਾਂ ਨੇ ਇੱਕ ਸਾਲ ਪਹਿਲਾਂ ਇਹ ਜੋ land ceiling policy ਨੂੰ ਦਾ ਮੁੱਦਾ ਲੈ ਕੇ ਇਹਨਾਂ ਨੇ ਲੋਕਾਂ ਵਿੱਚ ਅਵੇਅਰਨੈਸ ਲਿਆਂਦੀ ਤੇ ਉਸ ਤੇ ਆਪਾਂ ਗੱਲ ਕरें। ਸਭ ਤੋਂ ਪਹਿਲੇ ਇਹਨਾਂ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੈਣੀ ਸਾਹਿਬ। ਮੈਂ avtar singh sahota, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਦਾ ਪ੍ਰਧਾਨ ਹਾਂ ਜੀ। ਅੱਜ ਬੜਾ ਇੰਪੋਰਟੈਂਟ ਵਿਸ਼ਾ ਜਿਹਨੂੰ ਅਸੀਂ ਕੰਪੈਰੀਟਿਵਲੀ ਟੱਚ ਕਰਾਂਗੇ, Land Ceiling Act ਤੇ land pooling act. Land pooling ਇੱਕ ਪਾਲਿਸੀ ਆ, ਐਕਟ ਨਹੀਂ ਹੈ। Land Ceiling Act 1972 ਦਾ ਪੰਜਾਬ ਸਰਕਾਰ ਦਾ ਇੱਕ ਐਸਾ ਕਾਨੂੰਨ ਹੈ ਜਿਹਦੇ ਵਿੱਚ ਕਿ ਪੰਜਾਬ ਦਾ ਹਰ ਨਾਗਰਿਕ 17.5 ਏਕੜ ਜ਼ਮੀਨ ਰੱਖ ਸਕਦਾ ਹੈ ਔਰ 17.5 ਏਕੜ ਜ਼ਮੀਨ ਇੱਕ ਨਾਗਰਿਕ ਰੱਖ ਸਕਦਾ। ਉਹਦੇ ਬਦਲੇ 'ਚ ਜਿਹੜੀ ਸਰਪਲਸ ਜ਼ਮੀਨ ਹੈ, ਉਹ ਆਮ ਜਿਹੜੇ ਲੋਕ ਆ ਪੰਜਾਬ ਦੇ, ਉਹਨਾਂ ਲੋਕਾਂ 'ਚੋਂ ਸਰਕਾਰ ਨੇ ਵੰਡਣੀ ਸੀ, ਜਿਹੜੀ ਕਿ ਇੰਨੇ ਸਮੇਂ ਦੇ ਵਿੱਚ ਇਸ ਕਾਨੂੰਨ ਨੂੰ ਪੰਜਾਬ ਸਰਕਾਰਾਂ ਕਿੰਨੀਆਂ ਬਣ ਕੇ ਨਿਕਲ ਗਈਆਂ, ਕਿਸੇ ਨੇ ਲਾਗੂ ਨਹੀਂ ਕੀਤਾ। ਸੋ ਅੱਜ ਅਸੀਂ ਇਸ Land Ceiling Act ਤੇ ਪੰਜਾਬ ਦੇ ਹਰ ਨਾਗਰਿਕ ਨੂੰ ਜਾਗਰੂਕ ਕਰ ਰਹੇ ਹਾਂ। ਦੇਸ਼ਾਂ ਵਿਦੇਸ਼ਾਂ 'ਚ ਅਸੀਂ ਇਹ ਗੱਲ ਪਹੁੰਚਾਤੀ ਹੈ ਕਿ ਜੇ ਰਾਜਸਥਾਨ ਗਵਰਨਮੈਂਟ ਉਧਰ ਬੇਜ਼ਮੀਨੇ ਲੋਕਾਂ ਨੂੰ ਹਾਈ ਕੋਰਟ ਦੀਆਂ ਹਦਾਇਤਾਂ ਅਨੁਸਾਰ ਜ਼ਮੀਨ ਦੇ ਸਕਦੀ ਹੈ, ਤਾਂ ਪੰਜਾਬ ਦੇ ਵਿੱਚ ਵੀ ਲੱਖਾਂ ਦੀ ਗਿਣਤੀ ਵਿੱਚ, ਕਰੋੜਾਂ ਦੀ ਗਿਣਤੀ ਵਿੱਚ ਐਸੇ ਲੋਕ ਹੈ ਜਿਨ੍ਹਾਂ ਕੋਲੇ ਰਹਿਣ ਨੂੰ ਵੀ ਘਰ ਨਹੀਂ ਹੈ। ਜੇ ਸਰਕਾਰ ਘੱਟੋ ਘੱਟ ਇੱਕ ਕਿੱਲਾ ਵੀ ਜ਼ਮੀਨ ਦੇ ਦਿੰਦੀ ਹੈ, ਤਾਂ ਉਹਦੇ 'ਚ ਜੇ ਬੰਦਾ ਇੱਕ ਪਰਿਵਾਰ ਚਾਰ ਕਨਾਲਾਂ ਆਪਦੇ ਖਾਣ ਜੋਗੀ ਕਣਕ ਬੀਜਦਾ ਹੈ, ਬਾਕੀ ਦੇ ਵਿੱਚ ਮਾਲ ਡੰਗਰ ਵੀ ਪਾਲਦਾ, ਆਪਦੇ ਰਹਿਣ ਨੂੰ ਵੀ ਜਗ੍ਹਾ ਬਣਾਉਂਦਾ, ਤਾਂ ਉਹਦੇ ਨਾਲ ਜਿੱਥੇ ਇਹਨਾਂ ਆਮ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਖੁਸ਼ਹਾਲੀ ਵੀ ਆਊਗੀ।
ਜਿਹੜੀ ਇਹ ਤੁਸੀਂ ਕਹਿ ਰਹੇ ਹੋ ਰਾਜਸਥਾਨ ਵਿੱਚ ਜਗ੍ਹਾ ਦਿੱਤੀ, ਇਸੀ ਪਾਲਿਸੀ ਦੇ ਅਧੀਨ ਦਿੱਤੀ ਗਈ?
ਰਾਜਸਥਾਨ 'ਚ ਵੀ ਇਸੇ ਪਾਲਿਸੀ ਦੇ ਅਧੀਨ ਦਿੱਤੀ ਗਈ ਹੈ। ਉਹਨਾਂ ਦੀ ਸਟੇਟ ਗਵਰਨਮੈਂਟ ਦਾ ਆਪਦਾ ਵੱਖਰਾ ਨਿਯਮ ਹੈ। ਉਹ ਉੱਥੋਂ ਦੀ ਮਾਣਯੋਗ ਹਾਈ ਕੋਰਟ ਨੇ ਉਹਨਾਂ ਨੂੰ 1253 ਪਰਿਵਾਰਾਂ ਨੂੰ ਜ਼ਮੀਨ ਦਿੱਤੀ ਹੈ। ਔਰ ਅੱਜ ਪੰਜਾਬ ਦੇ ਵਿੱਚ ਇਹ ਲੋਕ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਹੈ, ਜਿਨ੍ਹਾਂ ਲਈ ਇਹ ਕਾਨੂੰਨ ਬਣਿਆ ਸੀ, ਇਕੱਲੇ ਪਿੰਡਾਂ 'ਚ ਨਹੀਂ ਰਹਿੰਦੇ, ਸ਼ਹਿਰਾਂ ਦੇ ਵਿੱਚ ਵੀ ਲੋਕ ਰੇਹੜੀਆਂ ਲਾਉਂਦੇ ਆ, ਮਜ਼ਦੂਰੀ ਕਰਦੇ ਆ। ਇਕੱਲੇ ਸ਼ਡਿਊਲਡ ਕਾਸਟਾਂ ਦੀ ਗੱਲ ਨਹੀਂ ਇਹ। ਅਸੀਂ ਕੋਈ ਜਿਹੜੇ ਸਾਡੇ ਜੱਟ ਭਰਾ, ਜੱਟ ਬਰਾਦਰੀ, ਅਸੀਂ ਉਹਨਾਂ ਦੀਆਂ ਜ਼ਮੀਨਾਂ ਖੋਹਣ ਦੀ ਨਹੀਂ ਗੱਲ ਕਰਦੇ। ਅਸੀਂ ਕਹਿੰਦੇ ਹਾਂ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਬਣਾਏ ਕਾਨੂੰਨ ਅਨੁਸਾਰ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੋਵੇ। ਇਹ ਵੀ ਤਾਂ ਲੋਕ ਪੰਜਾਬ ਦੇ ਜੰਮੇ ਆ ਨਾ। ਜੇ ਕੋਈ ਬਾਹਰੋਂ ਆ ਕੇ ਪ੍ਰਵਾਸੀ ਮਤਲਬ ਇੱਥੇ ਪੰਜਾਬ 'ਚ ਜਿੱਥੇ ਮਰਜ਼ੀ ਝੁੱਗੀ ਪਾ ਕੇ ਬਹਿ ਜਾਂਦਾ, ਤੇ ਸਾਡਾ ਪੰਜਾਬੀ ਕਿਤੇ ਰੇਹੜੀ ਨਹੀਂ ਲਾ ਸਕਦਾ, ਖੜ੍ਹ ਜੇ ਤਾਂ ਉਹਨੂੰ ਅੱਗੇ ਤੋਰ ਦਿੱਤਾ ਜਾਂਦਾ।
ਤੋਰ ਦਿੱਤਾ ਜਾਂਦਾ, ਅੱਜ ਕੱਲ੍ਹ ਵੀ ਦੇਖਣ ਨੂੰ ਆਮ ਮਿਲਦਾ ਪਿਆ ਹੈ।
ਇਸ ਲਈ ਅਸੀਂ ਮਹਿਸੂਸ ਕੀਤਾ ਕਿ ਪੰਜਾਬ ਦੇ ਲੋਕ ਜਿਹੜੇ ਕਿ ਮਰਲਾ ਮਰਲਾ, ਡੇਢ ਡੇਢ ਮਰਲੇ ਥਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕਈ ਕਈ ਪੀੜ੍ਹੀਆਂ ਤੋਂ ਉੱਥੇ ਇੰਨੇ ਥਾਂ 'ਚ ਜੀਵਨ ਗੁਜ਼ਾਰਾ ਕਰਨਾ ਪੈ ਰਿਹਾ। ਪਸ਼ੂ ਡੰਗਰ ਰੱਖਣਾ ਤਾਂ ਦੂਰ ਦੀ ਗੱਲ ਹੈ, ਕਿਉਂਕਿ ਜਗ੍ਹਾ ਹੀ ਹੈ ਨਹੀਂ। ਔਰ ਇਹ ਪਰਿਵਾਰ ਦੁੱਧ, ਦਹੀਂ, ਮੱਖਣ ਤੋਂ ਤਾਂ ਕੋਹਾਂ ਦੂਰ ਚਲੇ ਗਏ। ਜਿਹੜੇ ਪਿੰਡ ਸ਼ਹਿਰਾਂ ਤੋਂ ਕਾਫੀ ਦੂਰ ਆ, ਉੱਥੇ ਤਾਂ ਬਹੁਤ ਹੀ ਉਹਨਾਂ ਦੀ ਆਰਥਿਕਤਾ ਬਹੁਤ ਮੰਦੀ ਚੱਲ ਰਹੀ ਹੈ। ਸੋ ਇਹ Land Ceiling Act ਆ ਜਿਹੜਾ, ਅਸੀਂ ਪੰਜਾਬ ਸਰਕਾਰ ਦੇ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਗਵਰਨਰ ਸਾਹਿਬ, ਮਾਣਯੋਗ ਰਾਸ਼ਟਰਪਤੀ ਜੀ, ਪ੍ਰਧਾਨ ਮੰਤਰੀ ਜੀ, ਉਹਨਾਂ ਸਾਰਿਆਂ ਨੂੰ ਅਸੀਂ ਭੇਜੇ ਹੈ। ਪੰਜਾਬ ਦੇ ਡਿਪਟੀ ਕਮਿਸ਼ਨਰਾਂ ਰਾਹੀਂ ਮੁੱਖ ਮੰਤਰੀ ਨੂੰ ਭੇਜੇ ਜੀ, ਵੀ ਜਿਹਦੇ ਨਾਲ ਕਿ ਪੰਜਾਬ ਦੇ ਵਿੱਚ ਇਹ ਕਾਨੂੰਨ ਲਾਗੂ ਕਰਕੇ ਆਮ ਲੋਕਾਂ ਦਾ ਜਿਹੜਾ ਜੀਵਨ ਗੁਜ਼ਾਰਾ ਸੌਖਾ ਹੋ ਸਕੇ। ਮੈਂ ਤੁਹਾਨੂੰ ਇੱਕ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ, ਖਾਸ ਕਰਕੇ ਜਿਹੜੀ ਇਹ ਅੱਜ ਝਾੜੂ ਵਾਲੀ ਸਰਕਾਰ ਬਣਾਈ ਹੈ, ਪੰਜਾਬ ਦੇ ਲੋਕਾਂ ਨੇ ਇੱਕ ਬਦਲਾਅ ਦੀ ਭਾਵਨਾ ਨਾਲ ਦੂਜੀਆਂ ਪਾਰਟੀਆਂ ਨੂੰ ਨਕਾਰ ਕੇ ਇਹਨਾਂ ਨੂੰ ਲਿਆਂਦਾ ਔਰ ਇਹ ਆਮ ਗਰੀਬ ਲੋਕਾਂ ਨੇ ਵੋਟ ਬੈਂਕ ਆਪਦਾ ਜਿਹੜਾ ਸਾਰਾ ਭੁਗਤਾ ਕੇ ਸਰਕਾਰ 92 ਐਮਐਲਏ ਦਿੱਤੇ। ਦੇਖੋ, ਵੋਟ ਪ੍ਰਤੀਸ਼ਤ ਤਾਂ ਇੰਨੀ ਘਟ ਗਈ ਅੱਜ ਆ, ਤੁਸੀਂ ਲੁਧਿਆਣੇ ਇਲੈਕਸ਼ਨ ਹੋਇਆ, 49% ਵੋਟ ਪਈ ਆ।
ਬਹੁਤ ਘੱਟ ਪਈ ਹੈ।
ਕਿੱਥੇ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ 76 77% ਤੱਕ ਵੋਟ ਪੈ ਜਾਂਦੀ ਸੀ।
ਸਹੀ ਗੱਲ ਆ।
ਕਹਿਣ ਤੋਂ ਭਾਵ ਕਿ ਅਮੀਰ ਘਰਾਣੇ ਜਿਹੜੇ ਆ ਵੋਟਾਂ ਪਾਉਣ ਨਹੀਂ ਜਾਂਦੇ, ਉਹ ਲਾਈਨਾਂ 'ਚ ਨਹੀਂ ਖੜਦੇ, ਤਾਂ ਇਹ ਗਰੀਬ ਲੋਕ ਹੀ ਆ ਜਿਹੜੇ ਲਾਈਨਾਂ 'ਚ ਖੜ ਕੇ, ਲੰਮੀਆਂ ਲੰਮੀਆਂ ਕਤਾਰਾਂ 'ਚ, ਧੁੱਪਾਂ 'ਚ ਤੇ ਠੰਡਾਂ 'ਚ ਖੜ ਕੇ ਵੋਟਾਂ ਪਾਉਣ ਜਾਂਦੇ ਆ। ਪਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਸੰਤ ਰਾਮ ਉਦਾਸੀ ਦੇ ਗੀਤ ਹੀ ਗਾਏ ਇਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ।
ਇਹਨਾਂ ਗਰੀਬਾਂ ਨੂੰ ਤਾਂ ਉਹਨਾਂ ਨੇ ਗਲੀਆਂ ਨਾਲੀਆਂ ਤੱਕ ਹੀ ਰੱਖਿਆ ਆ।
ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਐਸੇ ਗੀਤ ਇਹਨਾਂ ਦੇ ਸਾਰੇ ਮੰਤਰੀਆਂ ਨੇ ਗਾਏ, ਆਪ ਖੁਦ ਇਹਨਾਂ ਨੇ ਗਾਏ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਫੋਟੋ ਦਫ਼ਤਰ ਚ ਲਾਈ, ਸ਼ਹੀਦ ਆਜਮ ਭਗਤ ਸਿੰਘ ਦੀ ਲਾਈ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਹ ਇੱਕ ਡਰਾਮੇਬਾਜ਼ੀ ਸੀ।
ਇਮੋਸ਼ਨ ਨਾਲ ਖੇਲਿਆ ਜਾਂਦਾ।
ਪਰ ਇਹ ਹਾਂਜੀ ਇਮੋਸ਼ਨਲ ਐਕਸਪਲੋਇਟੇਸ਼ਨ ਕੀਤੀ ਹੈ। ਅੱਜ ਵੀ ਜਿਹੜੀ ਵੀ ਰਾਜਸੀ ਪਾਰਟੀ ਆਉਂਦੀ ਹੈ, ਉਹ ਸ਼ਡਿਊਲਡ ਕਾਸਟਾਂ ਨੂੰ ਇਮੋਸ਼ਨਲ ਬਲੈਕਮੇਲ ਕਰਦੀ ਹੈ। ਇਹਨਾਂ ਨੇ ਵੀ ਬਲੈਕਮੇਲ ਕੀਤਾ। ਜੇ ਡਾਕਟਰ ਸਾਹਿਬ ਦੀ ਫੋਟੋ ਲਾਈ ਹੈ, ਕੀ ਉਹਨਾਂ ਨਿਯਮਾਂ ਅਨੁਸਾਰ ਇਹ ਚੱਲਦੇ ਆ? ਇਹ ਸਰਕਾਰ ਨੇ ਜਿੰਨੀਆਂ ਪਾਲਿਸੀਆਂ ਲਿਆਂਦੀਆਂ ਆ 3.5 ਸਾਲਾਂ 'ਚ, ਕਿੰਨੀ ਕੋਈ ਇਸ਼ਤਿਹਾਰ ਨਹੀਂ ਕੱਢਿਆ ਰਿਕਰੂਟਮੈਂਟ ਦਾ?
ਕੋਈ ਨਹੀਂ ਕੱਢਿਆ।
ਔਰ ਜੇ ਸਾਡੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਬੇਰੁਜ਼ਗਾਰ, ਜੇ ਕੋਈ ਉਹ ਆਪਦੇ ਹੱਕਾਂ ਦੀ ਮੰਗ ਕਰਦੇ ਤੇ ਉਹਨਾਂ ਨੂੰ ਝੰਬਿਆ ਜਾਂਦਾ। ਸੋ ਇਹ ਜਿਹੜਾ ਹੈ Land Ceiling Act ਦੀ ਜਿਹੜੇ ਤੇ ਵਿਸ਼ੇ ਤੇ ਮੈਂ ਗੱਲ ਕਰ ਰਿਹਾ ਸੀ, ਇਹਨਾਂ ਲੋਕਾਂ ਨੂੰ ਹੀ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਦੇ ਲੈਵਲ ਦੀਆਂ ਸਰਕਾਰੀ ਨੌਕਰੀਆਂ ਵੀ ਸਰਕਾਰ ਕੱਢੇ। 10ਵੀਂ 12ਵੀਂ ਜਿਹੜੇ ਪਰਿਵਾਰਾਂ ਦੇ ਮੁੰਡੇ ਕੁੜੀਆਂ ਪੜ੍ਹੇ ਆ, ਕੋਈ ਕਲਾਸ 4 ਦੀਆਂ ਭਰਤੀ ਆ, ਕੋਈ ਸਿਪਾਹੀ ਭਰਤੀ ਆ, ਕਲਰਕ ਭਰਤੀ ਆ, ਐਸੀਆਂ ਪੋਸਟਾਂ ਕੱਢਣ। ਜ਼ਮੀਨ ਪ੍ਰਾਪਤੀ ਦਾ ਜਿਹੜਾ ਵਿਸ਼ਾ ਹੈ ਕਿ ਉਹਨਾਂ ਲੋਕਾਂ ਨੂੰ Land Ceiling Act, ਰਾਜਿਆਂ ਦੀਆਂ ਜ਼ਮੀਨਾਂ ਹਜ਼ਾਰਾਂ ਏਕੜ ਪਈਆਂ। ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਜ਼ਮੀਨ ਹੈ, ਇੱਧਰ ਜੀਂਦ ਵਾਲੇ ਰਾਜੇ ਦੀ 927 ਏਕੜ ਜ਼ਮੀਨ ਹੈ। ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਐਸੀ ਪਈ ਹੈ ਔਰ ਉਹਨਾਂ ਤੇ Land Ceiling Act ਲਾਗੂ ਕਰਕੇ ਇਹ ਇਹਨਾਂ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਜ਼ਮੀਨ ਦੇ ਹੱਕਦਾਰ ਬਣਾਇਆ ਜਾਵੇ। ਦੂਜੇ ਪਾਸੇ ਜਿਹੜੀ ਪਿੰਡਾਂ ਦੀ ਪੰਚਾਇਤੀ ਜ਼ਮੀਨ ਹੈ, ਉਹਨਾਂ ਦੇ ਵਿੱਚ ਵੀ ਹਰ ਸਾਲ ਜਿਹੜਾ ਠੇਕਾ ਹੈ ਉਹ ਤੀਜਾ ਹਿੱਸਾ ਸ਼ਡਿਊਲਡ ਕਾਸਟ ਲੋਕ ਮਤਲਬ ਬੋਲੀ ਦੇ ਸਕਦੇ ਆ। ਪਰ ਇੱਥੇ ਹੁੰਦਾ ਹੀ ਉਲਟ ਹੈ।
ਇੱਥੇ ਤਾਂ ਕਦੇ ਦੇਖਿਆ ਨਹੀਂ।
ਜੋ ਬੋਲੀ ਦਿੰਦੇ ਵੀ ਆ ਉਹਨਾਂ ਤੋਂ ਖੋਹੀ ਜਾਂਦੀ ਹੈ ਉਹਨਾਂ ਨੂੰ। ਉਹ ਜਿਹੜੀ ਹੈ ਪਟਿਆਲੇ 'ਚ ਪਿੰਡ ਬਠੋਈ ਹੈ ਇੱਕ, ਉੱਥੋਂ ਦੇ ਲੋਕਾਂ ਨੇ ਬੀਡੀਓ ਦਫ਼ਤਰ ਦੇ ਵਿੱਚ ਸਾਹਮਣੇ ਬੈਠ ਕੇ ਬੋਲੀ ਦਿੱਤੀ ਔਰ ਪੈਸੇ ਜਮ੍ਹਾਂ ਕਰਾ ਕੇ ਰਸੀਦਾਂ ਪ੍ਰਾਪਤ ਕੀਤੀਆਂ। ਬੀਡੀਓ ਦੇ ਸਾਹਮਣੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਲੋਕਾਂ ਨੂੰ ਕੁੱਟਿਆ ਗਿਆ, ਸ਼ਡਿਊਲ ਕਾਸਟ ਲੋਕਾਂ ਨੂੰ।
ਇਹ ਕਦੋਂ ਦਾ ਹੈ ਮੁੱਦਾ?
ਇਹ ਪਿਛਲੇ ਮਹੀਨੇ ਦੀ ਗੱਲ ਹੈ, 2 ਮਹੀਨੇ ਪਹਿਲਾਂ ਦੀ।
ਉਹ
ਬੜਾ ਲੰਮਾ ਸਮਾਂ ਸੰਘਰਸ਼ ਚੱਲੀ ਜਾਂਦਾ, ਅੱਜ ਵੀ ਚੱਲੀ ਜਾਂਦਾ ਉਹਦਾ। ਸੋ ਇਹਨਾਂ ਲੋਕਾਂ ਨੂੰ ਸਰਕਾਰ ਇਹਨਾਂ ਵੱਲ ਧਿਆਨ ਦੇਵੇ। ਜਿਹੜੀ ਪਾਲਿਸੀ ਇਹਨਾਂ ਨੇ ਨਵੀਂ ਲਿਆਂਦੀ ਹੈ, Land Pooling Policy, ਉਹ ਕਾਨੂੰਨ ਨਹੀਂ ਹੈ। ਉਹ ਇਹਨਾਂ ਨੇ ਇਹ ਵੈਸੇ ਤਾਂ ਇਹ ਸਰਕਾਰ ਨੇ ਯੂ ਟਰਨ ਲੈਣਾ ਹੀ ਲੈਣਾ, ਕਿਉਂਕਿ ਐਸਾ ਇਹ ਟੀਕਾ ਲੋਕਾਂ 'ਚ ਛੇੜਦੇ ਆ, ਲਾਉਂਦੇ ਆ ਕਿ ਪੰਜਾਬ ਦੇ ਲੋਕ ਇਹਨਾਂ ਦੇ ਦੂਜਿਆਂ ਮੁੱਦਿਆਂ ਤੋਂ ਪਾਸੇ ਹੋ ਕੇ ਫਿਰ ਉਹ ਲੜਾਈ ਸ਼ੁਰੂ ਕਰ ਦਿੰਦੇ ਆ, ਚੁੰਡੀ ਭਰ ਕੇ ਵਹਿੰਦੇ ਆ।
ਚੁੰਡੀ ਭਰ ਕੇ ਦੇਖਦੇ ਆ ਮੈਨੂੰ ਲੱਗਦਾ।
ਕਿਸਾਨ ਜਥੇਬੰਦੀਆਂ, ਸਾਡੇ ਕਿਸਾਨ ਭਰਾ ਅੱਜ ਇਸ ਗੱਲ ਵੱਲ ਜੁਟ ਗਏ ਕਿ ਅਸੀਂ ਇਹ Land Pooling Policy ਆ ਨਹੀਂ ਲਾਗੂ ਹੋਣ ਦੇਣੀ। ਯਾਰ ਪੰਜਾਬ ਦੇ ਵਿੱਚ ਉਹ ਜਿਹੜਾ ਪਰਲ ਕੰਪਨੀ ਵਾਲੇ ਦੀ ਕਿੰਨੀ ਜ਼ਮੀਨ ਪਈ ਆ, ਆ ਰਾਜਿਆਂ ਦੀ ਕਿੰਨੀ ਜ਼ਮੀਨ ਪਈ ਆ, ਮੋਹਾਲੀ ਦੇ ਵਿੱਚ ਕਿੰਨੇ ਫਲੈਟ ਹੈ, ਹਜ਼ਾਰਾਂ ਫਲੈਟ ਆ ਔਰ ਕਿੰਨੇ ਕੁ ਭਰੇ ਹੋਏ ਆ।
ਬਹੁਤ ਜ਼ਮੀਨ ਪਈ ਹੈ, ਹਜ਼ਾਰਾਂ ਏਕੜ
ਇਹ ਐਸੀ ਜਿਹੜੀ ਭੂਮੀ ਹੈ ਜਿੱਥੇ ਕਿ ਜਮਾਂ ਬੰਜਰ ਭੂਮੀ ਆ, ਵਿਹਲੀਆਂ ਪਈਆਂ। ਯਾਰ ਜੇ ਤੁਸੀਂ ਲੈਂਡ ਪੂਲਿੰਗ ਹੀ ਕਰਨੀ ਹੈ ਤਾਂ ਤੁਸੀਂ ਉੱਥੇ ਫਲੈਟ ਬਣਾ ਕੇ ਆਮ ਲੋਕਾਂ ਨੂੰ ਉੱਥੇ ਤੁਸੀਂ ਘੱਟ ਰੇਟ ਤੇ ਦਿਓ।
ਦਿਓ, ਘੱਟ ਰੇਟ ਤੇ ਦਿਓ, ਸਹੀ ਗੱਲ ਆ।
ਐਸੀਆਂ ਪਾਲਿਸੀਆਂ ਜਿਨ੍ਹਾਂ ਤੇ ਤੁਹਾਨੂੰ ਨਮੋਸ਼ੀ ਝੱਲਣੀ ਪੈ ਰਹੀ ਹੈ ਵੀ ਪੰਜਾਬ ਦੇ ਲੋਕ ਨਹੀਂ ਹਜਮ ਕਰਦੇ। ਅਸਲ ਵਿੱਚ ਤਾਂ ਇਹ ਪਾਲਿਸੀਆਂ ਦਿੱਲੀਓਂ ਬਣਦੀਆਂ, ਉਹ ਦਿੱਲੀ ਵਾਲਿਆਂ ਨੂੰ ਐਂ ਆ ਵੀ ਦਿੱਲੀ 'ਚ ਜੋ ਹੁੰਦਾ ਉਹ ਪੰਜਾਬ 'ਚ ਵੀ ਹੋਊਗਾ, ਪਰ ਪੰਜਾਬ ਦੇ ਲੋਕ ਇਹੋ ਜਿਹੀਆਂ ਪਾਲਿਸੀਆਂ ਨੂੰ ਹਜਮ ਨਹੀਂ ਕਰਦੇ।
ਪਰ ਇੱਕ ਚੀਜ਼ ਹੋਰ ਹੋ ਸਕਦੀ ਹੈ ਨਾ ਇਹਦੇ ਵਿੱਚ ਮੈਂ ਦੇਖਦਾ ਵੀ ਜਿਹੜੇ ਮੰਨ ਲਓ ਕਿਸੇ ਨੇ ਮੰਨ ਲਓ ਜੀ ਲੁਧਿਆਣੇ ਦੇ ਵਿੱਚ ਵੀ ਕਰਨੀ ਹੈ ਮੰਨ ਲਓ ਕਿਤੇ, ਤੇ ਤੁਸੀਂ ਉਹ ਜ਼ਮੀਨ ਉਸ ਜ਼ਮੀਨ ਦੇ ਬਦਲੇ ਜ਼ਮੀਨ ਦੂਜੀ ਜਗ੍ਹਾ ਦਿਓ ਬੰਦੇ ਨੂੰ, ਫਿਰ ਵੀ ਬਹੁਤ ਸੰਭਵ ਹੈ ਮੈਨੂੰ ਲੱਗਦਾ।
ਹਾਂਜੀ, ਜ਼ਮੀਨ ਤਾਂ ਜੀ ਓਨੀ ਹੈ ਜਿੰਨੀ ਆਜ਼ਾਦੀ ਤੋਂ ਬਾਅਦ ਪੰਜਾਬ ਦੀ ਤਾਂ ਘਟੀ ਹੈ। ਕਿੰਨੇ ਸੂਬੇ ਨਿਕਲ ਗਏ ਵਿੱਚੋਂ, ਹਰਿਆਣਾ ਹਿਮਾਚਲ ਨਿਕਲ ਗਿਆ ਵਿੱਚੋਂ,
ਮਹਾਪੰਜਾਬ ਇਹਨੂੰ ਕਹਿੰਦੇ ਸੀ।
ਤੇ ਅੱਜ ਉਹ ਪੰਜਾਬ ਦੀ ਜ਼ਮੀਨ ਤਾਂ ਓਨੀ ਕੁ ਹੈ। ਪਰ ਦੇਖਣ ਵਾਲੀ ਗੱਲ ਇਹ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪਰਲ ਕੰਪਨੀ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਇਨਵੈਸਟਮੈਂਟ ਕੀਤੀ ਸੀ। ਉਸ ਇਨਵੈਸਟਮੈਂਟ ਦੇ ਬਦਲੇ 'ਚ ਲੋਕਾਂ ਨੂੰ ਇੱਕ ਤਾਂ ਮੁਆਵਜ਼ਾ ਦੇਣ, ਦੂਜੇ ਪਾਸੇ ਜੇ ਤੁਸੀਂ ਕਲੋਨੀਆਂ ਬਣਾਉਣੀਆਂ ਤਾਂ ਤੁਸੀਂ ਪਰਲਜ ਕੰਪਨੀ ਦੀ ਕਿੰਨੀ ਜ਼ਮੀਨ ਆ, ਕਿੰਨਾ ਕੁਛ ਉਹਦਾ ਪਿਆ, ਇੱਧਰ ਰਾਜਾ ਮਹਾਰਾਜਾ ਦੀ ਮੈਂ ਪਹਿਲਾਂ ਵੀ ਦੱਸਿਆ ਕਿੰਨੀ ਜ਼ਮੀਨ ਪਈ ਹੈ, ਤੁਸੀਂ ਉਹ 'ਤੇ Land Ceiling Act ਲਾਗੂ ਕਰਕੇ ਉਹਦੇ ਤੇ ਕੋਈ ਨਾ ਕੋਈ ਐਸੀ ਪਾਲਿਸੀ ਲਿਆਓ ਤਾਂ ਕਿ ਜਿਹੜੇ ਪੰਜਾਬ ਦੇ ਲੋਕ ਉਹਨੂੰ ਪ੍ਰਵਾਨ ਕਰ ਲੈਣ। ਅੱਜ ਪੰਜਾਬ ਦੇ ਲੋਕਾਂ ਦਾ ਇੱਕ ਮੂਡ ਚੇਂਜ ਕਰ ਦਿੰਦੇ ਆ ਇਹ, ਕੋਈ ਨਾ ਕੋਈ ਐਸੀ ਪਾਲਿਸੀ ਲਿਆਉਂਦੇ। ਪਤਾ ਹੈ ਲੋਕਾਂ ਨੂੰ ਵੀ ਪਤਾ ਹੈ, ਲੋਕ ਜਾਣ ਚੁੱਕੇ ਆ ਕਿ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਕੇਜਰੀਵਾਲ ਲਿਆਉਂਦਾ ਫਾਰਮੂਲੇ, ਉਹ ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਆਉਂਦੇ, ਤਾਂ ਫਿਰ ਇਹਨਾਂ ਨੂੰ ਯੂ ਟਰਨ ਕਰਨਾ ਪੈਂਦਾ। ਜਿੱਦਾਂ ਦੀ ਸਰਕਾਰ ਬਣੀ ਹੈ, ਕੋਈ ਇੱਕ ਫਾਰਮੂਲਾ ਦੱਸ ਦਿਓ ਜਿਹੜਾ ਕਿ ਇਹਨਾਂ ਦਾ ਪਾਸ ਹੋਇਆ ਹੋਵੇ। ਸੋ ਲੈਂਡ ਪੂਲਿੰਗ ਜਿਹੜੀ ਪਾਲਿਸੀ ਆ, ਅਸੀਂ ਇਹਦੀ ਨਿੰਦਿਆ ਨਹੀਂ ਕਰਦੇ, ਪਰ ਸਰਕਾਰ ਇਹ ਸੋਚੇ ਕਿ ਲੈਂਡ ਜਿੱਥੇ ਬੰਜਰ ਭੂਮੀ ਪਈ ਆ ਸਾਡੀ, ਜਿੱਥੇ ਮਤਲਬ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਉਹਨੂੰ ਵਰਤੋਂ 'ਚ ਲਵੇ।
ਉਹ ਵਰਤੋਂ 'ਚ ਲਵੇ, ਸਹੀ ਗੱਲ।
ਅਸੀਂ ਨਹੀਂ ਕਹਿੰਦੇ ਕਿ ਜੰਗਲ ਖਤਮ ਕਰੋ, ਜੰਗਲ ਦੀ ਤਾਂ ਸਾਨੂੰ ਲੋੜ ਹੈ ਦਰਖਤਾਂ ਦੀ, ਪਰ ਉਹ ਜਿਹੜੀ ਬੇਆਬਾਦ ਜ਼ਮੀਨ ਪਈ ਹੈ, ਜਿੱਥੇ ਕਿ ਸਾਡੇ ਸਿਆਸੀ ਲੋਕ, ਜਿੱਥੇ ਸਾਡੇ ਅਫਸਰ ਲੌਬੀ, ਭਲਾ ਉਹ ਆਈਏਐਸ ਆਈਪੀਐਸ ਰਿਟਾਇਰ ਹੋਏ ਹੋਣ, ਉਹਨਾਂ ਦਾ ਕਬਜ਼ਾ, ਉਹਨਾਂ ਤੋਂ ਕਬਜ਼ਾ ਛਡਾ ਕੇ ਉਹਨਾਂ ਲੋਕਾਂ ਨੂੰ ਮਤਲਬ ਸਸਤੇ ਰੇਟਾਂ ਤੇ ਉੱਥੇ ਜਿਹੜੇ ਆ ਫਲੈਟ ਬਣਾ ਕੇ ਦਿਓ, ਲੋਕਾਂ ਦਾ ਰਹਿਣ ਸਹਿਣ ਵੀ ਚੰਗਾ ਹੋਵੇ। ਪੰਜਾਬ ਇੱਕ ਜਿਹੜਾ ਹੈ ਖੁਸ਼ਹਾਲ ਇੱਕ ਸੂਬਾ ਹੈ, ਔਰ ਇਹਦੀ ਖੁਸ਼ਹਾਲੀ ਨੂੰ ਕਾਇਮ ਕਰਨ ਵਾਸਤੇ ਜਿਹੜੀਆਂ ਇਹ ਆਰਥਿਕ ਤੰਗੀਆਂ ਦੀ ਗੱਲਾਂ ਕਰਦੇ ਆ ਨਾ ਕਿ ਖਜ਼ਾਨਾ ਖਾਲੀ ਆ, ਖਜ਼ਾਨੇ 'ਚ ਕੁਛ ਨਹੀਂ, ਉਹ ਸਾਰਾ ਕੁਝ ਭਰ ਜੂਗਾ। ਪੰਜਾਬ ਦੇ ਵਿੱਚ ਮੈਂ ਸੈਣੀ ਸਾਹਿਬ ਤੁਹਾਨੂੰ ਦੱਸਦਾ ਕਿ ਬਹੁਤਿਆਂ ਸਾਰਿਆਂ ਪਿੰਡਾਂ 'ਚ ਲੋਕਾਂ ਕੋਲੇ ਰਜਿਸਟਰੀਆਂ ਹੀ ਹੈ ਨਹੀਂ ਘਰਾਂ ਦੀਆਂ। ਸ਼ਹਿਰਾਂ ਦੇ ਵਿੱਚ ਲਗਭਗ ਹਰ ਸ਼ਹਿਰ 'ਚ 50% ਕਬਜ਼ੇ ਵਾਲੀਆਂ ਥਾਵਾਂ ਤੇ ਲੋਕ ਬੈਠੇ ਆ। ਕਿਉਂ ਨਹੀਂ ਉਹਨਾਂ ਲੋਕਾਂ ਦੀਆਂ ਰਜਿਸਟਰੀਆਂ ਕਰਦੇ? ਕਿਉਂ ਨਹੀਂ ਉਸ ਮੁੱਦੇ ਤੇ ਆਉਂਦੇ ਜਿੱਥੋਂ ਇਹਨਾਂ ਨੂੰ ਕਮਾਈ ਆਉਣੀ ਹੈ?
ਉੱਥੋਂ ਪੈਸਾ, ਉੱਥੋਂ ਕਮਾਈ ਬਹੁਤ ਤਗੜੀ ਆਏਗੀ,
ਹਰ ਸ਼ਹਿਰ 'ਚ, ਹਰ ਪਿੰਡ 'ਚ ਲੋਕਾਂ ਕੋਲੇ ਰਜਿਸਟਰੀਆਂ ਹੈ ਨਹੀਂ, ਔਰ ਸ਼ਹਿਰ ਦੇ ਸੈਂਟਰਲ ਪਲੇਸਾਂ ਦੇ ਵਿੱਚ ਜਿਹੜੀਆਂ ਜਗ੍ਹਾ ਨਾ, ਕਰੋੜਾਂ ਰੁਪਏ ਦੀਆਂ ਜਗ੍ਹਾ ਜਿੱਥੋਂ ਕਿ ਸਰਕਾਰ ਨੂੰ ਆਮਦਨ ਹੋ ਸਕਦੀ ਹੈ, ਉਸ ਗੱਲ ਵੱਲ ਮਾਨ ਸਾਹਿਬ ਤਾਂ ਜਮਾਂ ਧਿਆਨ ਨਹੀਂ ਦਿੰਦੇ, ਨਾ ਇਹਨਾਂ ਦੀ ਆਈਏਐਸ ਜਿਹੜੇ ਬਿਊਰੋਕਰੈਟਸ ਆ ਉਹ ਇਹਨਾਂ ਨੂੰ ਧਿਆਨ ਦਿਵਾਉਂਦੇ ਆ।
ਕਰੋੜਾਂ ਰੁਪਏ ਦੀ ਜਰਬ। ਸਲਾਹਕਾਰ ਹੀ ਉੱਦਾਂ ਦੇ ਆ ਇਹਨਾਂ ਦੇ, ਮੈਨੂੰ ਤਾਂ ਲੱਗਦਾ।
ਸਲਾਹਕਾਰ ਤਾਂ ਦਿੱਲੀਓਂ ਆਉਂਦੇ ਆ ਨਾ ਜੀ, ਸਲਾਹਕਾਰ ਦਿੱਲੀਓਂ ਆਉਂਦੇ ਆ। ਜੇਕਰ ਇਹੀ ਪੰਜਾਬ ਦੇ ਅਸਲ ਕਾਰਨ ਹੀ ਇਹ ਹੈ ਕਿ ਦਿੱਲੀ ਵਾਲਿਆਂ ਨੂੰ ਪਤਾ ਹੀ ਨਹੀਂ ਪੰਜਾਬ ਦੀ ਜਾਤੀ ਜਮਾਤੀ ਸਮੀਕਰਨ ਦਾ।
ਨਹੀਂ, ਉਹ ਐਕਚੁਅਲੀ ਉਹਨਾਂ ਨੂੰ ਖੂਨ ਚ ਨਹੀਂ ਹੈ। ਸਾਡੇ ਹੁਣ ਜਿਹੜਾ ਪੰਜਾਬੀ ਹੈ ਉਹਦੇ ਖੂਨ ਚ ਵੀ ਜਿਹੜਾ ਕਿਵੇਂ ਕਰਨਾ ਪੰਜਾਬ ਨੂੰ, ਕਿਵੇਂ ਮੈਨੇਜ ਕਰਨਾ, ਉਹਨਾਂ ਦੇ ਖੂਨ ਚ ਨਹੀਂ ਇਹ ਚੀਜ਼ ਤੇ।
ਬਿਲਕੁਲ ਜੀ। ਸੋ ਗੱਲ ਇਹ ਹੈ ਕਿ ਲੈਂਡ ਪੂਲਿੰਗ ਤੇ Land Ceiling Act ਆ, ਇਹ ਵੱਖਰੀਆਂ ਵੱਖਰੀਆਂ ਸਕੀਮ ਹੈਗੀਆਂ ਸਕੀਮਾਂ। ਲੈਂਡ ਪੂਲਿੰਗ ਐਕਟ ਆ ਜਿਹੜਾ ਇਹਨਾਂ ਨੇ ਕਾਨੂੰਨ, ਜਿਹੜੀ ਇਹਨਾਂ ਨੇ ਪਾਲਿਸੀ ਲਿਆਂਦੀ ਆ, ਉਹ ਲਾਗੂ ਹੋ ਸਕਦੀ ਹੈ। ਉਹਨੂੰ ਲਾਗੂ ਕਰਨ ਦਾ ਇੱਕ ਢੰਗ ਹੈ ਜਿਹਨੂੰ ਕਿ ਪਬਲਿਕ ਓਪੀਨੀਅਨ ਲੈ ਕੇ ਜਿੱਥੇ ਜਿੱਥੇ ਇਹ ਜਿਹੜੀਆਂ ਬੇਆਬਾਦ ਜ਼ਮੀਨਾਂ, ਉੱਥੇ ਸਾਰਾ ਕੁਝ ਹੋ ਸਕਦਾ।
ਪਬਲਿਕ ਓਪੀਨੀਅਨ ਲਿੱਤਾ ਜਾ ਸਕਦਾ ਸੀਗਾ।
ਇਹ ਵਹਿਕ ਜ਼ਮੀਨਾਂ ਦੇ ਉੱਤੇ ਯਾਰ, ਅੱਜ ਪੰਜਾਬ ਦੇ ਵਿੱਚ ਤਾਂ ਏਡੀਆਂ ਏਡੀਆਂ ਸੜਕਾਂ ਬਣ ਗਈਆਂ, ਉਹ ਵੀ ਤਾਂ ਅਕਸਰ ਸਾਡੀਆਂ ਜ਼ਮੀਨਾਂ ਹੀ ਆ, ਉਹ ਵੀ ਪੰਜਾਬ ਦੀਆਂ, ਉਹ ਵੀ ਤਾਂ ਇੱਕ ਲੈਂਡ ਪੂਲਿੰਗ ਹੀ ਹੋਈ ਆ।
ਸਹੀ ਗੱਲ ਹੈ।
ਉਹ ਐਡੀਆਂ ਐਡੀਆਂ ਵੱਡੀਆਂ ਸੜਕਾਂ ਕਿੰਨੀਆਂ ਕਿੰਨੀਆਂ ਚੌੜੀਆਂ ਬਣ ਗਈਆਂ ਔਰ ਉਹ ਭਾਵਾਂ ਇੰਟਰਨੈਸ਼ਨਲ ਵਪਾਰ ਉਹਦੇ ਤੇ ਹੋਣਾ, ਉਹ ਵੀ ਇੱਕ ਕਿਸਮ ਦੀ ਲੈਂਡ ਪੂਲਿੰਗ ਹੀ ਹੈ।
ਕੋਈ ਲੈਂਡ ਪੂਲਿੰਗ ਹੀ ਇੱਕ ਤਰ੍ਹਾਂ ਦੀ। ਸਹੀ ਗੱਲ।
ਇਸ ਲਈ ਇਹ ਦੋਨਾਂ ਗੱਲਾਂ ਵੱਲ ਇਹ ਸਰਕਾਰ ਦਾ ਰਹਿ ਗਿਆ 1.5 ਸਾਲ, ਇਹਨਾਂ ਨੂੰ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਨੂੰ ਕਿ Land Ceiling Act ਤੇ ਵੀ ਕੰਮ ਕਰੋ, Land Pooling Policy ਹੈ ਜਿਹੜੀ ਤੁਸੀਂ ਲਿਆਂਦੀ, ਉਹਨੂੰ ਪ੍ਰੋਪਰ ਢੰਗ ਨਾਲ ਇਹ ਵੇਖੋ ਕਿ ਉਹਨੂੰ ਲਾਗੂ ਕਿੱਥੇ ਕਰਨਾ। ਪੰਜਾਬ ਦੀ ਜਿੱਥੇ ਫਰਟਾਈਲ ਜ਼ਮੀਨ ਹੈ, ਉੱਥੇ ਇਹੋ ਜਿਹੀਆਂ ਪਾਲਿਸੀਆਂ ਨਾ ਲਾਗੂ ਕਰੋ।
ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਐਗਰੀਕਲਚਰ ਲੈਂਡ ਅਗਰ ਖਰਾਬ ਹੋ ਗਈ ਤੇ ਖਾਵਾਂਗੇ ਕਿੱਥੋਂ?
ਪੰਜਾਬ ਦਾ ਜਿਹੜਾ ਕਿਸਾਨ ਆ, ਇਹ ਪੰਜਾਬ ਦੇ ਲੋਕ ਆ, ਇਹ ਤੁਹਾਡੀਆਂ ਦਿੱਲੀ ਤੋਂ ਬਣੀਆਂ ਪਾਲਿਸੀਆਂ ਨੂੰ ਹਜਮ ਨਹੀਂ ਕਰਦੇ।
ਪੂਰੇ ਵਰਲਡ ਵਿੱਚ ਜਿੱਥੇ ਐਗਰੀਕਲਚਰ ਜ਼ਮੀਨ, ਜਿੱਥੇ ਅਸੀਂ ਕੁਝ ਗਰੋ ਕਰ ਸਕਦੇ ਹਾਂ, ਇੱਕ ਪੰਜਾਬ ਹੈ, ਇੱਕ ਹਰਿਆਣਾ ਹੈ, ਇੱਕ ਕੰਟਰੀ ਹੋਰ ਹੈ ਜਿੱਥੇ ਅਸੀਂ ਹਰ ਚੀਜ਼ ਉਗਾ ਸਕਦੇ ਹਾਂ।
ਬਿਲਕੁਲ।
ਠੀਕ ਹੈ ਨਾ? ਅਗਰ ਇਸ ਨੂੰ ਹੀ ਖਰਾਬ ਕਰ ਦਿੱਤਾ ਤੇ ਫਿਰ ਆਪਾਂ ਖਾਵਾਂਗੇ ਕੀ?
ਠੀਕ ਜੀ।
ਠੀਕ ਹੈ ਜੀ। ਤੇ ਜਿਹੜੀ ਇਸ ਤੋਂ ਬਾਅਦ, ਇਸ ਤੋਂ ਇਲਾਵਾ ਤੁਹਾਡਾ ਸਰਕਾਰ ਨੂੰ ਹੋਰ ਕੀ ਮੈਸੇਜ ਹੈ, ਜਿਹੜਾ ਲੋਕਾਂ ਨੂੰ ਕੀ ਮੈਸੇਜ ਹੈ ਕਿ ਤੁਸੀਂ ਇਸ ਪਾਲਿਸੀ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਪਬਲਿਕ ਓਪੀਨੀਅਨ ਲੈਣਾ ਬਹੁਤ ਜ਼ਰੂਰੀ ਹੈ। ਮੇਰਾ ਆਪਣਾ ਤਾਂ ਵਿਚਾਰ ਪਰਸਨਲ ਹੋ ਸਕਦਾ ਹੈ। ਮੇਰਾ ਵਿਚਾਰ ਤੁਹਾਨੂੰ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਜਿਹੜੇ ਵੀ ਚੈਨਲ ਵੇਖ ਰਹੇ ਆ, ਉਹਨਾਂ ਨੂੰ ਮੈਂ ਦੱਸ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ, ਉਹਨਾਂ ਜ਼ਮੀਨਾਂ ਨੂੰ ਆਬਾਦ ਕਰੋ। ਜਿਹੜੀ ਫਰਟਾਈਲ ਜ਼ਮੀਨ ਹੈ, ਲੋਕਾਂ ਦਾ ਇੱਕ ਧਿਆਨ ਡਿਵਰਟ ਕਰਨ ਵਾਸਤੇ ਜਿਹੜਾ ਇਹ ਕੰਮ ਹੋ ਰਿਹਾ ਹੈ, ਇਹ ਪੰਜਾਬ ਦੇ ਲੋਕਾਂ ਨੂੰ ਬੁੱਧੂ ਨਾ ਸਮਝੋ। ਪੰਜਾਬ ਦੇ ਲੋਕ ਬਹੁਤ ਪੜ੍ਹ ਲਿਖ ਗਏ ਆ। ਪੰਜਾਬ ਦੇ ਵਿੱਚ ਕਿੰਨੀਆਂ ਯੂਨੀਵਰਸਿਟੀਆਂ ਬਣ ਗਈਆਂ, ਕਿੰਨੇ ਕਾਲਜ ਬਣ ਗਏ ਆ। ਪੰਜਾਬ ਪਹਿਲਾਂ ਵਾਲੇ ਪੰਜਾਬ ਦੇ ਅਨਪੜ੍ਹ ਕਿਸਾਨ ਵੀ ਨਹੀਂ ਹੈਗੇ, ਅਨਪੜ੍ਹ ਆਮ ਲੋਕ ਵੀ ਨਹੀਂ ਹੈਗੇ, ਸੋ ਇਹ ਜਿਹੜੀਆਂ ਸਰਕਾਰ ਦੀਆਂ ਬਰੀਕੀਆਂ, ਇਹਨਾਂ ਤੋਂ ਸਾਰੇ ਦੁਨੀਆ ਅੱਜ ਸਮਝ ਗਈ ਹੈ।
ਕੋਈ ਵੀ ਨਹੀਂ ਹੈ।
ਆ ਜਿਹੜੇ ਇਹ ਪੰਜਾਬ ਸਰਕਾਰ ਦੇ ਆ ਨਾ, ਜਿਹੜੇ ਆਪਣੇ ਵਰਕਰ ਹੈ ਆਮ ਆਦਮੀ ਪਾਰਟੀ ਦੇ, ਉਹ ਵੀ ਘਰੋਂ ਘਰੀ ਇੰਨੇ ਦੁਖੀ ਹੈ ਕਿ ਕੀ ਪੰਗਾ ਲੈ ਬੈਠੇ ਅਸੀਂ।
ਤੁਸੀਂ ਦੇਖੋ, ਜਦੋਂ ਸਰਕਾਰ ਬਣੀ, ਪਹਿਲਾਂ ਤਾਂ ਰਾਜ ਸਭਾ ਮੈਂਬਰ ਇਹਨਾਂ ਨੇ ਕੋਈ ਨਹੀਂ ਵਿਚਾਰ ਕੀਤਾ ਵੀ ਇਹ ਸਾਡੇ ਵਰਕਰ ਆ। ਵੱਡੇ ਵੱਡੇ ਅਹੁਦਿਆਂ ਵਾਲੇ ਅਫਸਰ ਜਿਹੜੇ ਰਿਟਾਇਰ ਹੋਏ ਸੀ ਨਾ, ਉਹ ਇਕੱਲੇ ਸ਼ਡਿਊਲਡ ਕਾਸਟ ਨਹੀਂ ਸੀ, ਜਨਰਲ ਸਾਰੇ ਪੰਜਾਬ ਦੇ ਲੋਕਾਂ ਨੇ ਇਸ ਵਿਸ਼ੇ ਤੇ ਲਿਆਂਦਾ ਸੀ ਕਿ ਅਸੀਂ ਯਾਰ ਕੁਛ ਨਾ ਕੁਛ, ਸਾਨੂੰ ਜੇ ਨਹੀਂ ਐਮਐਲਏ ਕੋਈ ਚੇਅਰਮੈਨ ਲਾ ਦੇਣਗੇ, ਕੋਈ ਰਾਜ ਸਭਾ 'ਚ ਭੇਜ ਦੇਣਗੇ। ਪਰ ਇਹ ਸਰਕਾਰ ਨੇ ਤਾਂ ਆਉਂਦੇ ਹੀ ਸਭ ਤੋਂ ਪਹਿਲਾਂ ਚੱਕਿਆ ਹੀ ਇਹ ਕੰਮ ਵੀ ਬਾਹਰੋਂ ਲਿਆਓ ਦਿੱਲੀ ਦੇ ਬੰਦਿਆਂ ਨੂੰ ਰਾਜ ਸਭਾ ਮੈਂਬਰ ਬਣਾ
ਹਾਂ, ਉਹਨਾਂ ਦਾ ਹੱਕ ਹੀ ਨਹੀਂ ਬਣਦਾ ਸੀ, ਇਹਨਾਂ ਨੂੰ ਹੱਕ ਨਹੀਂ ਬਣਦਾ, ਉਹਨਾਂ ਨੂੰ ਹੱਕ ਦੇ ਦਿੱਤਾ।
ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਲੋਕਾਂ ਦੇ ਮੰਜਿਆਂ ਤੇ ਬਹਿ ਕੇ ਜਾ ਕੇ ਕਿਵੇਂ ਵੋਟਾਂ ਮੰਗੀਆਂ ਇਹਨਾਂ ਨੇ, ਫਿਰ ਚੇਅਰਮੈਨੀਆਂ ਦੀਆਂ ਲੈ ਲਓ, ਹੋਰ ਕਿੰਨੇ ਕੁਛ ਹੈ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਪੱਖ 'ਚ ਸਰਕਾਰ ਨਹੀਂ ਫੈਸਲਾ ਕਰਦੀ।
ਕਿਵੇਂ ਵਿਚਰਨਾ, ਕਿਵੇਂ ਕੀ ਗੱਲ ਕਰਨੀ। ਨਹੀਂ ਕਰਦੀ, ਨਹੀਂ ਕਰਦੀ। ਇਸ ਹਿਸਾਬ ਨਾਲ ਤਾਂ 2027 ਨੇੜੇ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈ। ਤੇ ਦੂਜੀ ਪਾਰਟੀਆਂ ਨੂੰ ਇਹ ਮੌਕਾ ਦੇ ਰਹੇ ਆ ਵੀ ਤੁਸੀਂ ਅੱਗੇ ਆ ਜਾਓ,
ਦੇਖੋ ਮੁੱਖ ਮੰਤਰੀ ਸਾਰਾ ਦੇਖੋ, ਮੁੱਖ ਮੰਤਰੀ ਸਾਹਿਬ ਇਸ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਹੁਣ ਵੀ ਉਹਨਾਂ ਦੇ ਕਈ ਵਾਰੀ ਵੀਡੀਓ ਪੁਰਾਣੀਆਂ ਆ ਜਾਂਦੀਆਂ ਕਿ ਪੰਜਾਬ ਦੇ ਲੋਕ ਜੇ ਹਰਾ ਪੈਨ ਫੜਾ ਸਕਦੇ ਆ ਨਾ, ਜੇ ਉਹਨਾਂ ਨੂੰ ਨਹੀਂ ਪਸੰਦ ਸਰਕਾਰ ਤੇ ਉਹ ਇਹਨਾਂ ਤੋਂ ਖੋਹ ਵੀ ਲੈਣਗੇ, ਤੇ ਉਹ ਦਿਨ ਦੂਰ ਨਹੀਂ ਵੀ ਆ 2027 ਦੇ ਵਿੱਚ ਸਾਰਾ ਕੁਝ ਇਹਨਾਂ ਨੂੰ ਪਤਾ ਲੱਗ ਜੂ।
ਉਹ ਖੋ ਵੀ ਸਕਦੇ। ਸਹੀ ਗੱਲ ਹੈ, ਸਹੀ ਗੱਲ।
ਹਾਂਜੀ,
ਸੋ ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਧੰਨਵਾਦ।
ਦਰਸ਼ਕੋ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿਵੇਂ ਦੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਪਾਲਿਸੀ ਬਾਰੇ ਤੁਹਾਡੇ ਕੀ ਵਿਚਾਰ ਨੇ, ਇਸ ਬਾਰੇ ਵੀ ਤੁਸੀਂ ਕਮੈਂਟ ਕਰਨੇ। ਅਗਲੀ ਵਾਰ ਨਵੇਂ ਗੈਸਟ ਨਾਲ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਧੰਨਵਾਦ।